ਮੰਤਰੀ ਹੋਵੇ ਜਾਂ ਫਿਰ ਪੰਜਾਬੀ ਸਿੰਗਰ ਹੋਵੇ ਜਾਂ ਫਿਰ ਕੋਈ ਬਾਲੀਵੁੱਡ ਹਾਲੀਵੁੱਡ ਦਾ ਐਕਟਰ ਹੋਵੇ, ਹਰ ਇੱਕ ਨੇ ਪੰਜਾਬ ਦੇ ਵਿੱਚ ਜਿੰਨਾ ਵੀ ਆਪਣਾ ਤਿਲ ਫੁੱਲ ਹੈ, ਯੋਗਦਾਨ ਹੈ, ਜ਼ਰੂਰ ਪਾਇਆ ਹੈ ਤੇ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਪੀੜਤ ਲੋਕਾਂ ਦੇ ਨਾਲ ਜ਼ਰੂਰ ਖੜਿਆ ਹੈ। ਇਸੇ ਵਿਸ਼ੇ ਤੇ ਅੱਜ ਅਸੀਂ ਪੂਰੀ ਜਿਹੜੀ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਕਾਲਰ ਜੁੜ ਚੁੱਕੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ, ਸ਼ੁਕਰੀਆ, ਧੰਨਵਾਦ।
ਜੀ, ਕੀ ਕਹਿਣਾ ਚਾਹੋਗੇ ਜੀ, ਹੜ੍ਹ ਦੇ ਹਾਲਾਤਾਂ ਦੇ ਵਿੱਚ ਜਿਹੜੇ ਸਹਾਇਤਾ ਕਰਨ ਵਾਲੇ ਨੇ ਉਹਨਾਂ ਦਾ ਵੀ ਤਕਰੀਬਨ ਦੇਖਿਆ ਜਾਵੇ ਤਾਂ ਹੜ੍ਹ ਹੀ ਆਇਆ ਹੋਇਆ।
ਹਾਂਜੀ, ਦੇਖੋ ਜੀ, ਇਹ ਮਤਲਬ ਕੋਈ ਅੱਜ ਦਾ ਨਹੀਂ ਹੈ। ਇਹ ਪੰਜਾਬ ਬਹੁਤ ਚਿਰ ਤੋਂ ਨਾ, ਪਿੱਛੇ ਪੰਜਾਹ ਸਾਲ ਤੋਂ, ਸੱਠ ਸਾਲ ਤੋਂ, ਸੱਤਰ ਸਾਲ ਤੋਂ ਹੀ ਸੰਤਾਪ ਹੰਢਾਉਂਦਾ ਰਿਹਾ, ਚਾਹੇ ਉਹ ਸੰਤਾਲੀ ਦਾ ਹੋਵੇ, ਚਾਹੇ ਉਹ ਪੰਜਾਬ ਵੰਡ ਦਾ ਹੋਵੇ, ਤੇ ਚਾਹੇ ਅੱਤਵਾਦ ਦਾ ਹੋਵੇ, ਚਾਹੇ ਕੋਈ ਕੁਦਰਤੀ ਪ੍ਰਕੋਪੀ ਹੋਵੇ।
ਹੂੰ ਹੂੰ ਜੀ ਹੂੰ ਹੂੰ
ਗੱਲ ਕਰ, ਇਹ ਗੁਰੂਆਂ ਪੀਰਾਂ ਦੀ ਧਰਤੀ ਹੋਣ ਕਰਕੇ ਇਹ ਮਤਲਬ ਇਹ ਫੇਰ ਖੜਾ ਹੋ ਜਾਂਦਾ।
ਜੀ ਜੀ
ਇਹੀ ਹੋਣਾ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹਦੇ ਚ ਕੋਈ ਦੋ ਰਾਏ ਨਹੀਂ।
ਹੂੰ
ਇਹਦੇ ਇਹਨੂੰ ਕਈ ਨਜ਼ਰੀਆਂ ਨਾਲ ਲੋਕ ਦੇਖ ਰਹੇ ਨੇ।
ਹੂੰ
ਕਈ ਲੋਕ ਤਾਂ ਮੈਡਮ ਇਹਦੇ ਵਿੱਚੋਂ ਮਤਲਬ ਰਾਜਨੀਤਿਕ ਕੁਰਸੀ ਹੈ ਜਿਹੜੀ ਉਹ ਦੇਖ ਰਹੇ ਨੇ, ਕਈ ਲੋਕ ਇਹਦੇ ਵਿੱਚ ਸੇਵਾ ਭਾਵਨਾ ਦੇਖ ਰਹੇ ਨੇ, ਕਈ ਲੋਕ ਮਤਲਬ ਕੁਦਰਤ ਦਾ ਸ਼ੁਕਰਾਨਾ ਕਰਦੇ ਨੇ ਵੀ ਤਾਂ ਸਾਨੂੰ ਇੱਥੇ ਚਾਹੇ ਸਾਡੇ ਭਰਾਵਾਂ ਨੂੰ ਕਿੰਨਾ ਵੱਡਾ ਦੁਖਾਂਤ ਦਿੱਤਾ ਹੈ, ਇਹ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਸੇਵਾ ਕਰਨ ਦਾ ਮੌਕਾ ਦਿੱਤਾ।
ਹੂੰ ਜੀ ਹੂੰ ਜੀ ਬਿਲਕੁਲ ਬਿਲਕੁਲ
ਮਤਲਬ ਇਹਨੂੰ ਕਈ ਕਿਸਮ ਦੇ ਲੋਕ ਨੇ ਜਿਹੜੇ ਅੱਡੋ ਅੱਡੀ ਤਰੀਕਿਆਂ ਦੇ ਨਾਲ ਦੇਖ ਰਹੇ ਨੇ। ਜਿਵੇਂ ਹੁਣ ਆਪਾਂ ਹਿਸਾਬ ਲਾਈਏ ਵੀ ਮਨਕੀਰਤ ਔਲਖ ਹੈ, ਪਤਾ ਹੀ ਨਹੀਂ ਕਿੰਨੇ ਪੈਸੇ ਉਹਨੇ ਦਾਨ ਕਰਤੇ, ਮਤਲਬ ਉਹਨੇ ਪੈਸੇ ਆਪਦੀ ਕਮਾਈ ਚੋਂ ਪਾਏ ਨੇ, ਕੀਤੇ ਨੇ, ਆਪਦੀ ਜੇਬ ਚੋਂ ਲਾਏ ਨੇ, ਤੇ ਉਹਨੇ ਕੋਈ ਰਾਜਨੀਤਿਕ ਲਾਹਾ ਜਾਂ ਉਹਦੇ ਮੂਹਰੇ ਕੋਈ ਮਤਲਬ ਉਹਨੇ ਏਮ ਰੱਖ ਕੇ ਇਹ ਇਸ ਤਰ੍ਹਾਂ ਦੀ ਸੇਵਾ ਨਹੀਂ ਕੀਤੀ।
ਹੂੰ ਹੂੰ
ਉਹਦੇ ਅੰਦਰ ਇੱਕ ਪੰਜਾਬੀ ਹੋਣ ਦੇ ਨਾਤੇ ਜਿਹੜਾ ਪੰਜਾਬੀਆਂ ਦੇ ਰਗ ਰਗ ਦੇ ਵਿੱਚ ਬੈਠਾ ਹੋਇਆ ਸੇਵਾ ਭਾਵਨਾ ਦਾ ਮੁੱਦਾ ਜਿਹੜਾ ਉਹਨੂੰ ਲੈ ਕੇ ਮਤਲਬ ਸੇਵਾ ਕੀਤੀ ਹੈ।
ਜੀ ਹੂੰ
ਤੇ ਇਸੇ ਤਰ੍ਹਾਂ ਹੀ ਸਾਡੇ ਸਰਦਾਰ ਸੁਖਬੀਰ ਬਾਦਲ ਹੈ, ਉਹ ਵੀ ਸੇਵਾ 'ਚ ਲੱਗਿਆ ਹੋਇਆ।
ਹੂੰ
ਸਾਡੇ ਹੋਰ ਕਾਫੀ ਲੋਕ ਨੇ ਸਰਕਾਰੀ ਤੌਰ ਤੇ, ਤੇ ਸਾਡੀਆਂ ਜਥੇਬੰਦੀਆਂ ਨੇ, ਖਾਸ ਕਰਕੇ ਕਿਸਾਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਵਿੱਚੋਂ ਜੇ ਆਪਾਂ ਹਿਸਾਬ ਲਾਈਏ ਤਾਂ ਉਗਰਾਹਾਂ ਗਰੁੱਪ ਹੈ ਜਿਹੜਾ, ਉਹਨਾਂ ਨੇ ਘੱਟ ਤੋਂ ਘੱਟ ਚਾਰ ਹਜ਼ਾਰ ਗੱਟਾ ਕਣਕ ਦਾ ਵੰਡਿਆ ਹੈਗਾ ਮਤਲਬ ਪਿੰਡਾਂ ਦੇ ਵਿੱਚ।
ਹੂੰ
ਉਹਨਾਂ ਨੇ ਉਹਨਾਂ ਦੇ ਹਿਸਾਬ ਨਾਲ ਤੁਸੀਂ ਲਾਓ ਜੀ, ਉਹ ਉਹਨਾਂ ਨੇ ਦੇਖਿਆ ਵੀ ਪੀੜਤ ਕੌਣ ਹੈ, ਇੱਕ ਉੱਥੇ ਮਜ਼ਦੂਰ ਹੈ, ਇੱਕ ਕਿਸਾਨ ਹੈ।
ਹੂੰ ਹੂੰ
ਇਹ ਕਿਸਾਨ ਦੇ ਘਰੇ ਦਾਣੇ ਪਏ ਨੇ, ਕਿਸੇ ਦੇ ਚਲੋ ਖਰਾਬ ਹੋ ਗਏ, ਇੱਕ ਦੇ ਘਰੇ ਆਟਾ ਵੀ ਖਤਮ ਹੈ, ਚਾਹੇ ਉਹ ਮਜ਼ਦੂਰ ਜਮਾਤ ਨਾਲ ਸੰਬੰਧਿਤ ਹੈ।
ਹੂੰ ਜੀ ਹੂੰ
ਮਤਲਬ ਲੋਕਾਂ ਨੇ ਕਿਹਾ ਵੀ ਯਾਰ ਤੁਸੀਂ ਯੂਨੀਅਨ ਕਿਸਾਨਾਂ ਦੀ ਹੈ, ਮਦਦ ਤੁਸੀਂ ਗਰੀਬਾਂ ਦੀ ਕਰ ਰਹੇ ਹੋ।
ਹੂੰ
ਮਤਲਬ ਉਹਨੇ ਬੜਾ ਮਤਲਬ ਜਵਾਬ ਦਿੱਤਾ, ਕਹਿੰਦਾ ਵੀ ਜਿਹਦੇ ਘਰੇ ਇਸ ਟਾਈਮ ਤੇ ਆਟਾ ਨਹੀਂ ਹੈਗਾ, ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਕਿਸਾਨ ਹੈ, ਅਸੀਂ ਸਭ ਤੋਂ ਪਹਿਲਾਂ ਹੈਲਪ ਉਹਦੀ ਕਰਨੀ ਹੈ, ਅਸੀਂ ਇਹ ਨਹੀਂ ਦੇਖਣਾ ਵੀ ਇਹ ਕੌਣ ਹੈ।
ਜੀ
ਮਤਲਬ ਇਹ ਕਈ ਗੱਲਾਂ ਨਾ ਜਿਹੜੀਆਂ ਮਨ ਨੂੰ ਬੜੀਆਂ ਸਕੂਨ ਦੇਣ ਵਾਲੀਆਂ ਕਹਿ ਦਈਏ, ਮਨ ਨੂੰ ਟੁੰਬਣ ਵਾਲੀਆਂ ਕਹਿ ਦਈਏ, ਮਨ ਨੂੰ ਹਲੂਣਾ ਦੇਣ ਵਾਲੀਆਂ ਗੱਲਾਂ ਨੇ, ਇਸ ਤਰ੍ਹਾਂ ਇਹਦੇ ਵਿੱਚ ਵਾਪਰ ਰਹੀਆਂ ਨੇ। ਮਤਲਬ ਪ੍ਰਮਾਤਮਾ ਅੱਗੇ ਅਰਦਾਸ ਇਹੀ ਕਰਦੇ ਆ ਵੀ ਜ਼ਰੂਰ ਤੂੰ ਇਹਨਾਂ ਲੋਕਾਂ ਨੂੰ ਸਮਾਂ ਦੇ ਮਦਦ ਕਰਨ ਦੇ ਵਾਸਤੇ, ਤਾਂ ਕਿ ਜਿਹੜੀ ਉੱਥੋਂ ਦੀ ਕਿਸਾਨੀ ਤੇ ਨੌਜਵਾਨੀ ਹੈ ਤੇ ਜਾਂ ਮਜ਼ਦੂਰ ਜਮਾਤ ਹੈ ਜਾਂ ਛੋਟਾ ਦੁਕਾਨਦਾਰ ਹੈ, ਆਪਣੇ ਪੈਰਾਂ ਤੇ ਇਹ ਖੜਾ ਹੋ ਸਕੇ।
ਜੀ, ਪਰ ਜੇਕਰ ਉੱਥੇ ਅਸੀਂ ਗੱਲ ਕਰਦੇ ਹਾਂ ਪੰਜਾਬੀ ਮਸ਼ਹੂਰ ਸਿੰਗਰ ਮਨਕੀਰਤ ਔਲਖ ਦੀ, ਤਾਂ ਥੋੜੇ ਦਿਨ ਪਹਿਲਾਂ ਉਹਨਾਂ ਦੀਆਂ ਇੱਕ ਵੀਡੀਓਜ਼ ਕਾਫੀ ਭਾਵੁਕ ਕਰ ਦੇਣ ਵਾਲੀਆਂ ਵਾਇਰਲ ਹੋ ਰਹੀਆਂ ਨੇ, ਜਿਵੇਂ ਕਿ ਇੱਕ ਧੀ ਦਾ ਵਿਆਹ ਰੱਖਿਆ ਹੋਇਆ ਸੀ ਘਰ ਦੇ ਵਿੱਚ ਤੇ ਮਾਪਿਆਂ ਦੇ ਜਿਹੜਾ ਘਰ ਦੀ ਛੱਤ ਹੈ ਉਹ ਡਿੱਗ ਗਈ ਸੀ, ਤੇ ਉਹਦੇ ਲਈ ਵੀ ਉਹਨਾਂ ਨੇ ਜਿਹੜਾ ਕੈਸ਼ ਦੇ ਵਜੋਂ ਪੇਮੈਂਟ ਹੈ ਉਸ ਮਾਂ ਦੀ ਝੋਲੀ ਦੇ ਵਿੱਚ ਪਾਈ ਸੀ। ਤੇ ਇਸੇ ਨੂੰ ਲੈ ਕੇ ਇੱਕ ਰਾਤ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਉਹ ਵੀਡੀਓ ਹੈ ਕਿ ਸ਼ਮਸ਼ਾਨ ਘਾਟ ਦੇ ਵਿੱਚ ਕੁਝ ਪਰਿਵਾਰ ਹੈ ਜਿਹੜੇ ਉਹ ਰਹਿ ਰਹੇ ਸੀ, ਜਿਨ੍ਹਾਂ ਨੂੰ ਮਨਕੀਰਤ ਔਲਖ ਮਿਲ ਕੇ ਕਾਫੀ ਭਾਵੁਕ ਵੀ ਹੋਏ, ਤੇ ਪਰਿਵਾਰ ਵੱਲੋਂ ਜਦੋਂ ਮਨਕੀਰਤ ਔਲਖ ਨੂੰ ਗਲ ਲਗਾਇਆ ਗਿਆ ਤਾਂ ਉਹ ਵਿਅਕਤੀ ਜਿਹੜਾ ਭੁੱਬਾ ਮਾਰ ਕੇ ਰੋਣ ਲੱਗ ਪਿਆ। ਉਹ ਤਸਵੀਰਾਂ ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਸੀ ਤੇ ਇੱਕ ਹੌਸਲਾ ਵੀ ਸੀ ਸਾਡੇ ਪੰਜਾਬ ਨੂੰ ਕਿ ਜੇਕਰ ਅਸੀਂ ਡਿੱਗਦੇ ਹਾਂ ਤੇ ਸਾਨੂੰ ਬਾਂਹ ਫੜ ਕੇ ਉਠਾਉਣ ਵਾਲਾ ਵੀ ਪਰਮਾਤਮਾ ਕੋਈ ਨਾ ਕੋਈ ਫਰਿਸ਼ਤਾ ਜਿਹੜਾ ਜ਼ਰੂਰ ਭੇਜ ਦਿੰਦਾ।
ਦੇਖੋ ਜੀ, ਜਿਹੜਾ ਮਨਕੀਰਤ ਔਲਖ ਹੈ ਇਹ ਮਤਲਬ ਨਿਰਸਵਾਰਥ ਸੇਵਾ ਕਰ ਰਿਹਾ, ਸਿਰਫ ਪਰਮਾਤਮਾ ਨੂੰ ਜਾਣ ਕੇ ਕਰ ਰਿਹਾ, ਕੋਈ ਉਹ ਰਾਜਸੀ ਜਾਂ ਕੋਈ ਅਖਾੜੇ ਲਾਉਣ ਦਾ ਜਾਂ ਕੋਈ ਪਲੇਟਫਾਰਮ ਨਹੀਂ ਉਹਨੇ ਲੱਭਿਆ, ਉਹ ਸੇਵਾ ਕਰ ਰਿਹਾ ਤੇ ਬੜੀ ਹੀ ਤਨੋਂ ਮਨੋਂ ਸੇਵਾ ਕਰ ਰਿਹਾ। ਮਤਲਬ ਉਹਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਮੇਰੇ ਹੱਥੀਂ ਸੇਵਾ ਕੌਣ ਕਰਾ ਰਿਹਾ। ਮਤਲਬ ਉਹ ਵੀ ਇਸ ਗੱਲ ਤੋਂ ਦੰਗ ਹੈ, ਕਹਿੰਦਾ ਵੀ ਮੈਂ ਸਮਾਨ ਕੋਈ ਹੋਰ ਆ ਜਾਂਦਾ ਸਾਡੇ ਕੋਲੇ, ਪਤਾ ਨਹੀਂ ਕਿੰਨੀ ਗਿਣਤੀ ਚ ਆ ਜਾਂਦਾ ਤੇ ਪਲੈਨਿੰਗ ਕੁਝ ਹੋਰ ਹੁੰਦੀ ਹੈ, ਮਤਲਬ ਸਮਝ ਤੋਂ ਗੱਲ ਬਾਹਰ ਹੈ। ਇਹਦੇ ਵਿੱਚ ਕੋਈ ਕੁਦਰਤੀ ਜਿਹੜਾ ਵਰਤਾਰਾ ਹੈ ਉਹ ਵਰਤ ਰਿਹਾ, ਕਿਉਂਕਿ ਕਾਫੀ ਲੋਕਾਂ ਨੂੰ ਉਹਨਾਂ ਨੇ ਗਾਵਾਂ ਮੱਝਾਂ ਵੀ ਦੇਤੀਆਂ, ਕਾਫੀ ਲੋਕਾਂ ਨੂੰ ਟਰੈਕਟਰ ਦੇਤੇ, ਕਾਫੀ ਪੰਚਾਇਤਾਂ ਨੂੰ ਦੇਤੇ, ਕਾਫੀ ਲੋਕਾਂ ਨੂੰ ਇਸ ਤਰ੍ਹਾਂ। ਤੇ ਵੱਡੀ ਗੱਲ ਇਹ ਹੈ ਵੀ ਉਹਨਾਂ ਨੂੰ ਅਖਿਲੇਸ਼ ਯਾਦਵ ਸਾਬਕਾ ਮੁੱਖ ਮੰਤਰੀ ਯੂਪੀ ਵੱਲੋਂ ਵੀ ਬਕਾਇਦਾ ਸੱਦ ਕੇ ਮੈਸੇਜ ਦਿੱਤਾ ਗਿਆ ਵੀ ਜੇ ਕਿਸੇ ਵੀ ਚੀਜ਼ ਦੀ ਤੈਨੂੰ ਲੋੜ ਹੈ ਤਾਂ ਸਾਨੂੰ ਯਾਦ ਕਰੀਂ, ਤਾਂ ਅਸੀਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਇਹ ਜਾਂ ਕੋਈ ਮਤਲਬ ਸਿਆਸੀ ਨਜ਼ਰੀਏ ਦੇ ਹਿਸਾਬ ਨਾਲ ਨਹੀਂ, ਜਿਸ ਤਰ੍ਹਾਂ ਤੂੰ ਸੇਵਾ ਦੀ ਡਿਊਟੀ ਕਰ ਰਿਹਾ ਹੈ ਇਹ ਤੋਂ ਅਸੀਂ ਪ੍ਰਸੰਨ ਆ, ਪ੍ਰਸੰਨ ਹੋ ਕੇ ਜਿੰਨੀ ਸਾਡੀ ਤੂੰ ਸੇਵਾ ਲਾਏਗਾ। ਤਾਂ ਉਹਨਾਂ ਨੇ ਕਿਹਾ ਵੀ ਇਹ ਸਮਾਂ ਥੋੜਾ ਜਿਹਾ ਜ਼ਿਆਦਾ ਲੌਂਗ ਟਾਈਮ ਸੇਵਾ ਕਰਨੀ ਪਊ, ਤੁਸੀਂ ਰੁਕੋ, ਜਦੋਂ ਵੀ ਸਾਨੂੰ ਕਿਸੇ ਤਰੀਕੇ ਨਾਲ ਇਸ ਤਰ੍ਹਾਂ ਦੀ ਲੋੜ ਪਈ ਅਸੀਂ ਤੁਹਾਡੇ ਸਹਿਯੋਗ ਦਾ ਸਾਥ ਜ਼ਰੂਰ ਲਵਾਂਗੇ। ਮਤਲਬ ਇਸੇ ਤਰ੍ਹਾਂ ਹੀ ਕੈਨੇਡਾ ਦੇ ਵਿੱਚ ਇੱਕ ਲੜਕੀ ਆਈ ਹੈ, ਕਾਫੀ ਨੇ ਜੀ ਜਿਹੜੇ ਮਤਲਬ ਨਿਰਸਵਾਰਥ ਸੇਵਾ ਕਰਨ ਦੇ ਵਿੱਚ ਜੁਟੇ ਹੋਏ ਨੇ। ਅਸੀਂ ਉਹਨਾਂ ਵਾਸਤੇ ਵੀ ਮਤਲਬ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਵੀ ਸ਼ਾਂਤੀ ਤੇ ਸਮਰਿੱਧ ਬਖਸ਼ੇ, ਤੇ ਜਿਹੜੇ ਸਾਡੇ ਸਿਆਸੀ ਲੀਡਰ ਨੇ ਕੱਲੀਆਂ ਲੀਡਰੀਆਂ ਚਮਕਾਉਣ ਦੇ ਬਾਰੇ ਹੀ ਮਤਲਬ ਕੈਮਰਿਆਂ ਦੇ ਮੂਹਰੇ ਲਾਮ ਲਸ਼ਕਰ ਲੈ ਕੇ, ਫੌਜਾਂ ਡਾਂਗਾਂ ਵਾਲੇ ਲੈ ਕੇ ਮਤਲਬ ਆਪਦੀ ਜਿਹੜੀ ਚੌਧਰਗਿਰੀ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਸਮੱਤ ਬਖਸ਼ੇ, ਕਿਉਂਕਿ ਇਹ ਵਕਤ ਹੈ ਜਿਹੜਾ ਇਹ ਬੜਾ ਨਾਜ਼ੁਕ ਵਕਤ ਹੈ, ਇਹਦੇ ਵਿੱਚ ਸਿਆਸਤ ਨਹੀਂ ਚਮਕਾਉਣੀ ਚਾਹੀਦੀ।
ਹੂੰ ਹੂੰ
ਲੋਕ ਆਪ ਸਭ ਜਾਣੀ ਜਾਣ ਨੇ, ਲੋਕਾਂ ਨੂੰ ਪਤਾ ਕੌਣ ਕਿਹਦੀ ਹੈਲਪ ਕਰ ਰਿਹਾ ਹੈ, ਮਤਲਬ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਇਹ ਪੈਂਦੀ।
ਹੂੰ ਹੂੰ
ਲੋਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬੜੇ ਸੁਨਹਿਰੀ ਅੱਖਰਾਂ ਦੇ ਨਾਲ ਯਾਦ ਕਰਨਾ ਤੇ ਲਿਖਣਾ ਤੇ ਮਤਲਬ ਇਤਿਹਾਸਿਕ ਵਿੱਚ ਲਿਖਿਆ ਜਾਊਗਾ। ਆਹ ਗੱਲ ਕਰ ਵੀ ਥੋੜੀਆਂ ਥੋੜੀਆਂ ਰਾਜਸੀ ਸੱਤਾਵਾਂ ਦੇ ਪਿੱਛੇ ਜਾਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਪਿੱਛੇ ਜਾਂ ਮਤਲਬ ਕੋਈ ਇਸ ਤਰ੍ਹਾਂ ਦੀ ਕੋਈ ਇੱਕ ਦੂਜੇ ਨਾਲ ਅਣਬਣ, ਜਿਹੜੀਆਂ ਇਹ ਚੀਜ਼ਾਂ ਨੇ, ਨਿੱਜੀ ਮੁੱਦੇ ਨੇ ਨਾ, ਇਹਨਾਂ ਨੂੰ ਲੋਕਾਂ ਨੇ ਥੋੜਾ ਜਿਹਾ ਪ੍ਰਭਾਵੀ ਬਣਾਤਾ ਤੇ ਲੋਕ ਬਹੁਤ ਕਹਿ ਰਹੇ ਨੇ ਵੀ ਇਹਨਾਂ ਨੂੰ ਪਿੱਛੇ ਹਟ ਜਾਓ। ਦੂਸਰੀ ਗੱਲ ਮੈਡਮ ਇਹ ਹੈ ਵੀ ਕਈ ਜਿਹੜੇ ਮਤਲਬ ਕੱਲੇ ਕੱਲੇ ਟਰੱਕ, ਦੋ ਦੋ ਟਰੱਕ ਜਾਂਦੇ ਨੇ, ਕਿਉਂਕਿ ਹਰ ਇੱਕ ਸਮਾਜ ਦੇ ਵਿੱਚ ਗਲਤ ਅਨਸਰ ਜ਼ਰੂਰ ਹੁੰਦੇ ਨੇ, ਉਹ ਖੋਹਣ ਦੀ ਕੋਸ਼ਿਸ਼ ਵੀ ਕਰ ਰਹੇ ਨੇ ਤੇ ਮਤਲਬ ਧੱਕਾ ਮੁੱਕੀ ਵੀ ਕਰਦੇ ਨੇ।
ਹੂੰ ਜੀ ਹੂੰ
ਇਸ ਕਰਕੇ ਮਤਲਬ ਕੋਈ ਸਰਕਾਰੀ ਹਾਂ ਸਰਕਾਰੀ ਹੈਲਪ ਸਿਕਿਉਰਿਟੀ ਦੇ ਨਾਲ ਹੀ ਮਤਲਬ ਲੋੜਵੰਦਾਂ ਤੱਕ ਪਹੁੰਚਿਆ ਜਾਵੇ ਤੇ ਸਮਾਨ ਦੀ ਸਪਲਾਈ ਹੈ ਜਿਹੜੀ ਉਹ ਕੀਤੀ ਜਾ ਸਕੇ।
ਜੀ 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 ਬਿਲਕੁਲ ਆ ਜੀ ਜੀ ਰਜਿੰਦਰ ਜੀ, ਤੁਹਾਡੀ ਅ, ਗੱਲ ਦੇ ਵਿੱਚੋਂ ਹੀ ਮੈਨੂੰ ਇੱਕ ਗੱਲ ਯਾਦ ਆ ਗਈ। ਮੈਂ ਕੱਲ ਪਰਸੋਂ ਫੋਨ ਦੇਖ ਰਹੀ ਸੀ ਤੇ ਉਹਦੇ ਵਿੱਚ ਵੀਡੀਓ ਇੱਕ ਕਾਫੀ ਵਾਇਰਲ ਹੋ ਰਹੀ ਸੀਗੀ, ਅ, ਜਦੋਂ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਹਾਇਤਾ ਕਰਨ ਵਾਲਿਆਂ ਦਾ ਵੀ ਹੜ੍ਹ ਆਇਆ ਹੋਇਆ, ਐਵੇਂ ਹੀ ਕੋਈ ਇੱਕ ਸਹਾਇਤਾ ਕਰਨ ਵਾਲੇ ਰਾਸ਼ਨ ਲੈ ਕੇ, ਟਰੱਕ ਭਰ ਕੇ ਰਾਸ਼ਨ ਦਾ ਲੈ ਕੇ ਜਿਹੜੇ ਕਿ ਕਿਸੇ ਪਿੰਡ ਦੇ ਵਿੱਚ ਪਹੁੰਚੇ ਤੇ ਪਿੰਡ ਦੇ ਲੋਕਾਂ ਨੇ ਇੰਨੀ ਜ਼ਬਰਦਸਤੀ ਲੁੱਟ ਖੋਹ ਕੀਤੀ ਉਸ ਜਗ੍ਹਾ ਦੇ ਉੱਤੇ, ਅ, ਬੋਰੀਆਂ ਭਰ ਲਈਆਂ ਗਈਆਂ, ਵੱਡੇ ਲਿਫਾਫੇ ਭਰ ਲਏ। ਤੇ ਤੁਸੀਂ ਇਸ ਚੀਜ਼ ਨੂੰ ਸ- ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਨੂੰ ਟਰੱਕ ਲੈ ਕੇ ਉੱਥੋਂ ਭੱਜਣਾ ਪਿਆ। ਇਸ ਤਰ੍ਹਾਂ ਦੇ ਲੋਕਾਂ ਨੇ ਹਾਲਾਤ ਜਿਹੜੇ ਉੱਥੇ ਬਣਾ ਦਿੱਤੇ ਗਏ ਕਿ ਉਹਨਾਂ ਨੂੰ ਰਾਸ਼ਨ ਦਾ ਟਰੱਕ ਲੈ ਕੇ ਉੱਥੋਂ ਭੱਜਣਾ ਪਿਆ, ਵੀ ਇਸ ਤਰੀਕੇ ਦੇ ਨਾਲ ਜਿਹੜੀ ਅੰਦਰ ਵੜ ਕੇ ਜਿਹੜੀ ਟਰੱਕ ਦੇ ਲੁੱਟ ਕੀਤੀ ਗਈ, ਜੋ ਆਪਦੇ ਅ, ਤਿਲ ਫੁੱਲ ਹਿੱਸੇ ਆਉਂਦਾ ਉਸ ਨੂੰ ਜੋੜਨ ਦੀ ਬਜਾਏ।
ਹਾਂ ਦੇਖੋ ਜੀ, ਗੱਲ ਇਹ ਹੈ ਵੀ ਕਿੱਥੇ ਤਾਂ ਉਹਨਾਂ ਲੋਕਾਂ ਦਾ ਆਪਾਂ ਤਾਂ ਚੈਨਲ ਤੇ ਪਹਿਲਾਂ ਵੀ ਕਿਹਾ ਸੀਗਾ, ਹੁਣ ਵੀ ਕਹਿੰਦੇ ਆ ਵੀ ਜਿਹੜਾ ਵੀ ਬੰਦਾ ਸੇਵਾ ਲੈ ਕੇ ਤੁਹਾਡੇ ਕੋਲੇ ਪਹੁੰਚਦਾ ਹੈ, ਅਜਿਹੀ ਜੀ ਵੀ ਮਤਲਬ ਆਓ ਭਗਤਾਂ ਦਾ ਕੋਈ ਇਹ ਤਾਂ ਹੁੰਦਾ ਨਹੀਂ ਵੀ ਕੋਈ ਫਾਈਵ ਸਟਾਰ, ਸਤਿਕਾਰ ਕਰੋ ਉਹਨਾਂ ਦਾ।
ਜੀ
ਸਭ ਤੋਂ ਵੱਡੀ ਗੱਲ ਸਤਿਕਾਰ ਹੈ ਉਹਨਾਂ ਦਾ, ਚਾਹ ਪਾਣੀ ਦਾ ਨਾਂ ਲਓ, ਉਹ ਉਹਨਾਂ ਦੇ ਵਿੱਚ ਰਲ ਮਿਲ ਬੈਠੋ ਤਾਂ ਸਾਰਾ ਸਮਾਨ ਹੈ ਜਿਹੜਾ ਸ਼ਾਂਤੀਪੂਰਵਕ ਇੱਕ ਦੂਜੇ ਨੂੰ ਸਪਲਾਈ ਕੀਤਾ ਜਾਵੇ, ਤਾਂ ਕਿ ਇਹ ਲੰਮਾ ਟਾਈਮ ਚੱਲਣ ਵਾਲੀ ਸੇਵਾ ਹੈ।
ਜੀ। ਹੂੰ ਹੂੰ
ਸੇਵਾ ਜੋ ਵੀ ਦਾਨੀ ਪੁਰਸ਼ ਉੱਥੇ ਪਹੁੰਚਦਾ ਉਹਦੇ ਮਨ ਨੂੰ ਚੋਟ ਨਾ ਲੱਗੇ।
ਜੀ
ਜਦੋਂ ਇਸ ਤਰ੍ਹਾਂ ਦਾ ਵਰਤਾਰਾ ਲੋਕ ਵਰਤਾ ਦਿੰਦੇ ਨੇ ਤਾਂ ਫਿਰ ਜਿਹੜੇ ਦਾਨੀ ਲੋਕ ਨੇ ਉਹਨਾਂ ਦੇ ਮਨਾਂ ਦੇ ਉੱਤੇ ਚੋਟ ਵੱਜਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਥੋੜਾ ਜਿਹਾ ਪਿੱਛੇ ਹਟਣਾ ਨੂੰ ਹੀ ਬਿਹਤਰ ਸਮਝਦਾ ਹੈ।
ਜੀ ਬਿਲਕੁਲ।
ਇਸ ਕਰਕੇ ਸਾਨੂੰ ਜੋ ਵੀ ਲੋਕ ਉੱਥੇ ਆਉਂਦੇ ਆ, ਸਾਨੂੰ ਦੋ ਕਿਸਮ ਦੇ ਲੋਕ ਮਿਲਦੇ, ਇੱਕ ਦਾਨੀ ਲੋਕ, ਇੱਕ ਕੈਮਰਾ ਦੇ ਮੂਹਰੇ ਆਉਣ ਵਾਲੇ ਲੋਕ।
ਵੀ ਵੀਡੀਓ ਜੀ, ਵੀਡੀਓ ਕਲਚਰ।
ਕੈਮਰੇ ਮੂਹਰੇ ਹਾਂਜੀ ਜਿਹੜੇ ਵੀਡੀਓ ਬਣਾਉਣ ਵਾਲੇ ਲੋਕ ਨੇ ਉਹਨਾਂ ਤੋਂ ਪਿੱਛੇ ਹਟ ਕੇ ਜੋ ਵਾਕਈ ਮਤਲਬ ਤਨੋਂ ਮਨੋਂ ਸੇਵਾ ਕਰਨ ਵਾਲੇ ਨੇ, ਕਿਉਂਕਿ ਉਹਨਾਂ ਦੇ ਡਿਜ਼ਾਈਨ ਤੋਂ ਹੀ ਮੈਡਮ ਪਤਾ ਲੱਗ ਜਾਂਦਾ ਹੁੰਦਾ ਵੀ ਇਹ ਕੈਮਰੇ ਮੂਹਰੇ ਫੋਟੋਆਂ ਮੂਵੀਆਂ ਬਣਵਾਉਣ ਵਾਲਾ ਬੰਦਾ ਹੈ ਕਿ ਬਾਕੀ ਮਤਲਬ ਗੱਟੇ ਥੱਲੇ ਸਿਰ ਦੇ ਕੇ ਗੱਟਾ ਸਮਾਨ ਦਾ ਫੜਾਉਣ ਵਾਲਾ ਹੈਗਾ।
ਹੂੰ ਜੀ। ਹੂੰ
ਉਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਉਹਨਾਂ ਦੇ ਨਾਲ ਭੈਣ ਭਰਾਵਾਂ ਵਾਂਗੂ ਵਰਤਾਓ ਕਰਨਾ ਚਾਹੀਦਾ।
ਹੂੰ
ਇਸ ਕਰਕੇ ਸਾਨੂੰ ਜ਼ਰੂਰ ਇਸ ਗੱਲ ਤੋਂ ਸਬਕ ਸਿੱਖਣਾ ਚਾਹੀਦਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਨੂੰ ਅੰਜਾਮ ਨਾ ਦਈਏ ਤੇ ਸਾਡੇ ਜੋ ਵੀ ਦਾਨੀ ਲੋਕ ਨੇ ਉਹਨਾਂ ਦੇ ਮਨਾਂ ਨੂੰ ਠੇਸ ਜਾਂ ਚੋਟ ਨਾ ਲੱਗੇ।
ਹੂੰ ਜੀ। ਹੂੰ ਜੀ ਬਿਲਕੁਲ। ਇੱਥੇ ਜਦੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਸ਼ੂਆਂ ਦੇ ਚਾਰੇ ਦੇ ਲਈ ਸੌ ਟਰੱਕ ਜਿਹੜੇ ਰਵਾਨਾ ਕੀਤੇ ਸੀਗੇ ਤੇ ਅਲੱਗ-ਅਲੱਗ ਜਗ੍ਹਾ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਕਿ ਕਿਤੇ ਵੀ ਕੋਈ ਵੀ ਪਸ਼ੂ ਜਾਂ ਫਿਰ ਕੋਈ ਲੋੜਵੰਦ ਕਿਸੇ ਨੂੰ ਕਿਸੇ ਰਾਸ਼ਨ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਵੀ ਉਹ ਵਾਂਝਾ ਨਾ ਰਹਿ ਜਾਵੇ, ਵੀ ਜਿੰਨਾ ਹੋ ਸਕਦਾ ਮੈਂ ਲੋਕਾਂ ਦਾ ਆਪਣੇ ਪੱਧਰ ਤੇ ਸਹਾਇਤਾ ਕਰ ਸਕਾਂ। ਪਰ ਉਹਨਾਂ ਨੇ ਉੱਥੇ ਨਾਲ ਇਹ ਵੀ ਐਲਾਨ ਕੀਤਾ ਕਿ ਜਿਨ੍ਹਾਂ ਦੇ ਕੋਲੇ ਖਾਣ ਦੇ ਲਈ ਕਣਕ ਨਹੀਂ ਹੈ ਜਾਂ ਕਣਕ ਬਚੀ ਨਹੀਂ ਹੈ ਤੇ ਉਹਨਾਂ ਨੂੰ ਸਾਡੇ ਕੋਲੋਂ ਕਣਕ ਵੀ ਬਕਾਇਦਾ ਦਿੱਤੀ ਜਾਏਗੀ ਤੇ ਕਿਸਾਨਾਂ ਨੂੰ ਬੀਜ ਵੀ ਦਿੱਤਾ ਜਾਏਗਾ ਤੇ ਮੈਨੂੰ ਉਸ ਦੀ ਇੱਕ ਜਿਹੜੀ ਪ੍ਰੋਪਰ ਲਿਸਟ ਹੈ ਉਹ ਜਾਰੀ ਕਰ ਦਿੱਤੀ ਜਾਵੇ।
ਹਾਂਜੀ, ਦੇਖੋ ਕਈ ਹੈ ਨਾ ਜੀ ਇਹਦੇ ਵਿੱਚ ਮਤਲਬ ਚਾਹੇ ਸੁਖਬੀਰ ਬਾਦਲ ਕੋਲੋਂ ਦੇ ਰਿਹਾ ਚਾਹੇ ਕਿਤੋਂ ਦੇ ਰਿਹਾ, ਦੇ ਤਾਂ ਰਿਹਾ ਨਾ, ਮਤਲਬ ਸਾਡਾ ਫਰਜ਼ ਬਣਦਾ ਉਹਦਾ ਸ਼ੁਕਰੀਆ ਕਰਨ ਦਾ, ਕਿਉਂਕਿ ਅਸੀਂ ਕਿਸੇ ਨੂੰ ਮਤਲਬ ਇਹਦੇ ਵਿੱਚ ਰੁੱਖਾ ਤਾਂ ਬੋਲਣਾ ਹੀ ਨਹੀਂ ਹੈਗਾ।
ਹੂੰ ਹੂੰ ਜੀ।
ਅਸੀਂ ਪਹਿਲਾਂ ਹੀ ਪਰਮਾਤਮਾ ਦਾ ਰੁੱਖਪਣੇ ਦਾ ਸਾਹਮਣਾ ਕਰ ਰਹੇ ਹਾਂ, ਇਸ ਕਰਕੇ ਅਸੀਂ ਕਿਸੇ ਦਾ ਅਸੀਂ ਜਿਹੜੇ ਥੋੜਾ ਜਿਹਾ ਇਸ ਨੂੰ ਆਪੋਜੀਸ਼ਨ ਦੇ ਤੌਰ ਤੇ ਲੈ ਰਹੇ ਨਾ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਜੇ ਤੁਹਾਨੂੰ ਕੋਈ ਸ਼ੱਕ ਹੈ ਤੁਸੀਂ ਲੱਗ ਜਾਓ ਉੱਥੇ ਉਸੇ ਪਲੇਟਫਾਰਮ ਤੇ, ਤੁਸੀਂ ਮਤਲਬ ਲੋਕਾਂ ਦੀ ਸੇਵਾ ਕਰਨ ਲੱਗ ਜਾਓ, ਲੋਕ ਤੁਹਾਨੂੰ ਵੀ ਓਨਾ ਹੀ ਮਾਣ ਸਤਿਕਾਰ ਦੇਣਗੇ।
ਹੂੰ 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 ਹੂੰ
ਜੇ ਆਪਾਂ ਇੱਕ ਦੂਜੇ ਦੇ ਉੱਤੇ ਚਿੱਕੜ ਉਛਾਲੀ ਜਾਵਾਂਗੇ ਉਹਦੇ ਨਾਲ ਲੋਕਾਂ ਦੇ ਵਿੱਚ ਨੈਗੇਟਿਵ ਪ੍ਰਭਾਵ ਪੈਂਦਾ।
ਜੀ। ਪਰ ਰਜਿੰਦਰ ਜੀ, ਇੱਕ ਗੱਲ ਹੋਰ ਵੀ ਹੈ ਤੇ ਬਹੁਤ ਹੀ ਮਤਲਬ ਕਿ ਅਕਾਲੀ ਦਲ ਦੇ ਵਿੱਚ ਜਾਣੇ ਪਹਿਚਾਨੇ ਚਿਹਰੇ ਨੇ ਜਿਹੜੇ ਕਿ ਅਕਸਰ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ ਤੇ ਚਰਚਾ ਦੇ ਵਿੱਚ ਰਹਿੰਦੇ ਨੇ।
ਨੈਗੇਟਿਵ।
ਹੜ੍ਹ ਦੇ ਹਾਲਾਤਾਂ ਦੇ ਵਿੱਚ ਸੁਖਬੀਰ ਬਾਦਲ ਤੇ ਜਾਂ ਫਿਰ ਸਾਡੇ ਪੰਜਾਬੀ ਇੰਡਸਟਰੀ ਦੇ ਸਿੰਗਰ ਤੇ ਫਿਲਮ ਐਕਟਰ ਜਿਹੜੇ ਉਹ ਲਗਾਤਾਰ ਮਦਦ ਦੇ ਲਈ ਜਿੰਨਾ ਵੀ ਹੁੰਦਾ ਤਿਲ ਫੁੱਲ ਨੌਜਵਾਨ ਪੀੜ੍ਹੀ ਸਾਡੀ ਦਿਨ ਰਾਤ ਕਰਕੇ ਉਹਨਾਂ ਦੀ ਮਦਦ ਕਰ ਰਹੀ ਹੈ ਜਾਂ ਫਿਰ ਆਪਣੀਆਂ ਟੀਮਾਂ ਦੇ ਜ਼ਰੀਏ, ਆਪਣੀਆਂ ਸੰਸਥਾਵਾਂ ਦੇ ਜ਼ਰੀਏ ਉਹਨਾਂ ਦੇ ਨਾਲ ਜੁੜੇ ਹੋਏ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੀਬੀ ਜਗੀਰ ਕੌਰ ਜੋ ਕਿ ਹੁਣ ਤੱਕ ਇੱਕ ਵੀ ਦੌਰਾ ਜਿਹੜਾ ਉਹਨਾਂ ਦਾ ਹੜ੍ਹ ਦੇ ਹਾਲਾਤਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਔਰਤ ਨੂੰ ਉਹ ਮਿਲਦੇ ਹੋਏ ਦਿਖਾਈ ਨਹੀਂ ਦਿੱਤੇ, ਨਾ ਹੀ ਉਹਨਾਂ ਦਾ ਕੋਈ ਬਿਆਨ ਆਇਆ ਹੈ।
ਹਾਂ ਦੇਖੋ,
ਤੇ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਗੱਲ ਕਰਦੇ ਆ ਤੇ ਨਾ ਹੀ ਇੱਕ ਬਿਆਨ ਤੋਂ ਬਾਅਦ ਦੁਬਾਰਾ ਉਹਨਾਂ ਨੇ ਕਿਸੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਜਿਹੜੀ ਗੱਲਬਾਤ ਕੀਤੀ ਹੈ। ਇੱਕ ਕਹਿੰਦੇ ਨੇ ਕਿ ਤੁਹਾਡਾ ਮੈਨੂੰ ਗੱਲ ਬੜੀ ਯਾਦ ਆਉਂਦੀ ਹੁੰਦੀ ਹੈ ਕਿ ਵੀਡੀਓ ਕਲਚਰ ਦੇ ਲਈ ਇੱਕ ਵਾਰ ਸਿਰਫ ਵੀਡੀਓ ਕਲਚਰ ਦੇ ਲਈ ਉਹ ਗਏ ਤੇ ਉਹਨਾਂ ਨੇ ਉਹ ਵੀਡੀਓਜ਼ ਪੋਸਟ ਕੀਤੀਆਂ ਤੇ ਆਪਣਾ ਜਿਹੜਾ ਉਹ ਕਰਤੱਵ ਨਿਭਾ ਕੇ ਇੱਕ ਸਾਈਡ ਤੇ ਹੋ ਗਏ ਨੇ।
ਦੇਖੋ ਜੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕੁਛ ਤਾਂ ਥੋੜਾ ਜਿਹਾ ਮੀਡੀਆ, ਕੁਛ ਲੋਕਾਂ ਨੂੰ ਇਸੇ ਗੱਲ ਤੋਂ ਤਾਂ ਮੀਡੀਆ ਦੇ ਉੱਤੇ ਲੋਕ ਸ਼ੰਕਾ ਕਰਨ ਲੱਗ ਜਾਂਦੇ ਨੇ ਵੀ ਇਹ ਕਿਤੇ ਵਿਕ ਤਾਂ ਨਹੀਂ ਗਿਆ।
ਜੀ। ਹੂੰ
ਕੁਛ ਲੋਕਾਂ ਨੂੰ ਜ਼ਿਆਦਾ ਹਾਈਲਾਈਟ ਕਰਦੇ ਆ, ਕੁਛ ਲੋਕਾਂ ਨੂੰ ਜਿਹੜੇ ਆਮ ਲੋਕ ਨੇ, ਜਿਹੜੇ ਗੱਟਿਆਂ ਥੱਲੇ ਸਿਰ ਦਿੰਦੇ ਨੇ, ਮਿੱਟੀ ਦੇ ਗੱਟਿਆਂ ਵਾਲੇ ਲੋਕ ਨੇ, ਪਹੀਆਂ ਚੱਕੀ ਫਿਰਦੇ ਨੇ, ਉਹਨਾਂ ਨੂੰ ਦਿਖਾਉਣ ਦੀ ਬਜਾਏ ਇਹ ਹੋਰ ਲੋਕਾਂ ਨੂੰ ਦਿਖਾ ਰਹੇ ਨੇ, ਸਿਆਸੀ ਲੋਕਾਂ ਨੂੰ ਥੋੜਾ ਜਿਹਾ ਜ਼ਿਆਦਾ ਹਾਈਲਾਈਟ ਕਰ ਰਹੇ ਨੇ।
ਹੂੰ ਜੀ। ਹੂੰ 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 ਹੂੰ
ਇਹ ਤਾਂ ਗੱਲ ਮੰਨਣੀ ਪੈਣੀ ਹੈ ਮੈਡਮ ਵੀ ਮੀਡੀਆ ਇਹਦੇ ਵਿੱਚ ਕਾਫੀ ਮਤਲਬ ਜਿਹੜਾ ਆਪਦਾ ਸਹਿਯੋਗ ਹੈ ਉਹ ਨਿਰਪੱਖ ਨਹੀਂ ਦੇ ਰਿਹਾ।
ਹੂੰ ਹੂੰ
ਮਤਲਬ ਗੱਲ ਕਰ ਵੀ ਜਿਹੜੇ ਲੋਕ ਨੇ,
ਨਹੀਂ ਨਹੀਂ ਰਜਿੰਦਰ ਜੀ, ਇੱਥੇ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਬੀਬੀ ਜਗੀਰ ਕੌਰ ਮਦਦ ਕਰ ਰਹੀ ਹੈ ਤੇ ਉੱਥੇ ਉਹਨਾਂ ਨੂੰ ਮੀਡੀਆ ਦਿਖਾ ਨਹੀਂ ਰਿਹਾ।
ਹਾਂ ਦੇਖੋ ਜੀ, ਜੇ ਨਹੀਂ ਕਰ ਰਹੇ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਸਾਡੇ ਉਹ ਮਾਨਯੋਗ ਲੀਡਰ ਵੱਡੀ ਪੱਧਰ ਤੱਕ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ।
ਨਹੀਂ ਜੇ ਜੀ। ਹੂੰ ਫਿਰ ਗੱਲ ਮੈਂ ਇਹ ਕਰਨਾ ਚਾਹੁੰਦੀ ਆ, ਜਦੋਂ ਸਾਨੂੰ ਵੋਟਾਂ ਦੀ ਲੋੜ ਹੁੰਦੀ ਆ ਉਦੋਂ ਅਸੀਂ ਘਰ ਘਰ ਜਾ ਕੇ ਹੱਥ ਬੰਨ੍ਹਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਜਦੋਂ ਸਾਨੂੰ ਤੁਹਾਨੂੰ ਕੋਈ ਦੁੱਖ ਤਕਲੀਫ ਹੁੰਦੀ ਆ ਤਾਂ ਤੁਸੀਂ ਸਾਡੇ ਕੋਲ ਆਓ। ਸਭ ਤੋਂ ਵੱਡੀ ਮੁਸੀਬਤ ਹੈ ਜਿਹੜੀ ਹੁਣ ਉਹਨਾਂ ਤੇ ਪਈ ਹੋਈ ਆ।
ਦੇਖੋ ਜੀ, ਜਿਹੜਾ ਹੁਣ
ਹੁਣ ਜਿਹੜਾ ਕਿ ਇਹਨਾਂ ਦਾ ਚੱਕਵਾਂ ਚੁੱਲ੍ਹਾ ਜਾਂ ਇੱਕ ਆਪਣਾ ਚੁੱਲ੍ਹਾ ਵੱਖਰਾ ਚੁੱਲ੍ਹਾ ਕਰ ਲਿੱਤਾ ਗਿਆ ਸੀ ਤੇ ਉਹਦੇ ਵਿੱਚੋਂ ਜਿਹੜੇ ਰਾਹਤ ਕਾਰਜਾਂ ਦੇ ਲਈ ਇਹਨਾਂ ਨੇ ਉੱਥੇ ਜਾ ਕੇ ਲੋਕਾਂ ਦੀ ਮਦਦ ਕਰਨੀ ਸੀ, ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਅੱਗੇ ਆਏ ਨੇ ਤੇ ਨਾ ਹੀ ਬੀਬੀ ਜਗੀਰ ਕੌਰ ਵੇਖਣ ਨੂੰ ਮਿਲੀ ਹੈ।
ਦੇਖੋ ਜੀ, ਇਹ ਸਾਰੇ ਜਿਹੜੇ ਐਡੀ ਵੱਡੀ ਤਰਾਸਦੀ ਹੋਈ ਹੈ, ਇਹ ਸਾਰੇ ਚੁੱਲ੍ਹਿਆਂ ਵਾਲੇ ਜ਼ਿੰਮੇਵਾਰ ਨੇ ਇਸ ਚੀਜ਼ ਦੇ, ਕਿਉਂਕਿ ਸਾਡੇ ਦਰਿਆਵਾਂ ਨੂੰ ਸਾਫ਼ ਕੀਤਿਆਂ ਨੂੰ ਬਾਹਠ ਸਾਲ ਹੋ ਗਏ ਮੈਡਮ।
ਜੀ
ਬਾਹਠ ਸਾਲ ਦੇ ਵਿੱਚ ਜੇ ਬਾਲਟੀ ਦੇ ਵਿੱਚ ਆਪਾਂ ਰੋਜ਼ ਪਾਣੀ ਧੋ ਕੇ ਨਾ ਪਾਈਏ, ਬਾਲਟੀ ਗਾਰ ਦੀ ਭਰ ਜਾਂਦੀ ਹੈ।
ਜੀ ਜੀ।
ਇਹ ਮਤਲਬ ਇਹ ਦੋਸ਼ੀ ਤਾਂ ਸਾਰੇ ਇਹ ਇਹ ਸਾਰੇ ਸਿਆਸੀ ਲੋਕ ਨੇ ਸਾਰੀਆਂ ਪਾਰਟੀਆਂ ਦੇ।
ਹੂੰ
ਅੱਜ ਆਪਾਂ ਜੇ ਕਿਸੇ ਦਾ ਇੱਕ ਨਾਂ ਲਈਏ ਤਾਂ ਚੰਗਾ ਨਹੀਂ, ਆਪਾਂ ਸਾਰਿਆਂ ਨੂੰ ਦੋਸ਼ੀ ਸਮਝਦੇ ਹਾਂ, ਕਿਉਂ ਬਾਹਠ ਸਾਲਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਾਡੇ ਤੇ ਡੰਡਾ ਭਰਾਇਆ, ਸਾਡੇ ਤੇ ਰਾਜ ਕੀਤਾ ਤੇ ਸੱਤਾ ਸੁੱਖ ਦਾ ਆਨੰਦ ਮਾਣਿਆਗਾ।
ਹੂੰ
ਤੇ ਗੱਲ ਕਰ ਫਾਈਵ ਸਟਾਰਾਂ ਦੇ ਵਿੱਚ, ਹੋਟਲਾਂ ਦੇ ਵਿੱਚ ਬੈਠ ਕੇ ਇਹਨਾਂ ਨੇ ਖਾਣੇ ਖਾਧੇ ਨੇ। ਇਹ ਸਾਰੀਆਂ ਪਾਰਟੀਆਂ 'ਚ ਨੇ, ਕੋਈ ਇੱਕ ਪਾਰਟੀ ਵਾਲਾ ਨਹੀਂ ਹੈ। ਗੱਲ ਕਰ ਇਹਨਾਂ ਨੇ ਦੁਨੀਆ ਦੇ ਪਿੱਛੇ, ਪੰਜਾਬ ਦੇ ਪਿੱਛੇ ਕੋਈ ਮਤਲਬ ਲੰਬੀ ਜਿਹੜੀ ਸੋਚ ਹੈ ਉਹਦਾ ਕੋਈ ਮੁਜ਼ਾਹਰਾ ਨਹੀਂ ਕੀਤਾ, ਜਿਹਦੇ ਕਰਕੇ ਅੱਜ ਅਸੀਂ ਇਸ ਤਰਾਸਦੀ ਦੇ ਵਿੱਚ ਗਏ ਤੇ ਪ੍ਰਮਾਤਮਾ ਨੂੰ ਕੋਸ ਰਹੇ ਹਾਂ।
ਜੀ
ਕੋਸਣੇ ਤਾਂ ਸਾਡਾ ਫਰਜ਼ ਬਣਦਾ, ਅਸੀਂ ਲੀਡਰਾਂ ਨੂੰ ਕੋਸੀਏ ਜਿਨ੍ਹਾਂ ਨੇ ਸਾਡਾ ਮਤਲਬ ਤੁਸੀਂ ਲਾਓ ਵੀ ਜੇ ਸਾਡੇ ਦਰਿਆ ਨੇ ਉਹ ਗਾਰਾਂ ਨਾਲ ਭਰੇ ਪਏ ਨੇ, ਜੇ ਸਾਡੇ ਡੈਮ ਨੇ ਉਹ ਰੇਤੇ ਨਾਲ ਭਰੇ ਪਏ ਨੇ, ਸਾਡੀ ਸੁਖਨਾ ਝੀਲ ਹੈ ਉਹ ਰੇਤੇ ਨਾਲ ਭਰੀ ਪਈ ਹੈ, ਪੌਂਗ ਡੈਮ ਹੈ ਉਹ ਭਰਿਆ ਪਿਆ।
ਜੀ। ਹੂੰ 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 ਹੂੰ
ਇਹ ਮਤਲਬ ਸਾਰੇ ਨੇ ਜਿਹੜੇ ਰੇਤੇ ਨਾਲ ਭਰੇ ਪਏ ਨੇ। ਇਹਨਾਂ ਨੇ ਫਰਜ਼ ਬਣਦਾ ਸੀ ਉਹ ਆਪਣੋ ਆਪਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਸੇਵਾ ਕਰਦੇ ਵੀ ਲੋਕਾਂ ਦੇ ਉੱਤੇ ਕੁਦਰਤ ਕਹਿਰਬਾਨ ਨਾ ਹੁੰਦੀ।
ਜੀ। ਅ ਰਜਿੰਦਰ ਜੀ, ਜੇਕਰ ਗੱਲ ਕਰਦੇ ਹਾਂ ਬਾਹਠ ਸਾਲ ਹੋ ਗਏ ਸਾਡੇ ਦਰਿਆਵਾਂ ਨੂੰ ਸਫਾਈ ਹੋਇਆਂ ਨੂੰ ਜਾਂ ਉਹਨਾਂ ਦੇ ਨੱਕੇ ਲੱਗਿਆਂ ਨੂੰ ਜਾਂ ਫਿਰ ਪਿੰਡਾਂ ਦੇ ਵਿੱਚ ਪਾਣੀ ਨਾ ਪਹੁੰਚ ਜਾਵੇ ਉਹ ਇੱਕ ਬੰਨ ਲਗਾਉਣ ਦੇ ਲਈ, ਜਿੱਥੇ ਕੋਈ ਖਾਰ ਪੈਂਦੀ ਹੈ ਤਾਂ ਕਹਿੰਦੇ ਨੇ ਕਿ ਪ੍ਰਸ਼ਾਸਨ ਉੱਥੇ ਪਹੁੰਚਦਾ ਹੈ ਤੇ ਉਹਦੀ ਜਿਹੜੀ ਰਿਪੇਅਰ ਉਹ ਮੁਰੰਮਤ ਹੈ ਦੁਬਾਰਾ ਕਰਵਾਈ ਜਾਂਦੀ ਹੈ।
ਇਹ ਤੇ।
ਚਲੋ ਕੁਦਰਤ ਦਾ ਕਹਿਰ ਹੈ, ਬਾਰਿਸ਼ ਨੂੰ ਕੋਈ ਨਹੀਂ ਰੋਕ ਸਕਦਾ, ਜਦੋਂ ਜੋ ਹੋਣਾ ਉਹ ਸ੍ਰਿਸ਼ਟੀ ਦਾ ਇੱਕ ਸਕ੍ਰਿਪਟ ਰਟੀ ਹੁੰਦੀ ਹੈ। ਜਿਨ੍ਹਾਂ ਨੇ ਜੋ ਮੁਸੀਬਤ ਦੇ ਵਿੱਚ ਪੈਣਾ ਪਰਮਾਤਮਾ ਉਹ ਅਕਾਲ ਪੁਰਖ ਉਹਨਾਂ ਨੂੰ ਉਸ ਮੁਸੀਬਤ ਦੇ ਵਿੱਚ ਲਿਜਾ ਕੇ ਕਿਵੇਂ ਨਾ ਕਿਵੇਂ ਖੜਾ ਦਿੰਦਾ ਹੈ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਬਾਹਠ ਸਾਲ ਇਸ ਦਰਿਆਵਾਂ ਨੂੰ ਸਾਫ਼ ਹੋਣ ਨੂੰ ਹੋ ਗਿਆ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਸੀਗੇ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਪ੍ਰਸ਼ਾਸਨ ਦੇ ਵੱਲੋਂ, ਇਹਨਾਂ ਸਰਕਾਰਾਂ ਦੇ ਵੱਲੋਂ ਦਰਿਆਵਾਂ ਤੇ ਖਾਸ ਤੌਰ ਤੇ ਧਿਆਨ ਦਿੱਤਾ ਜਾਣਾ ਸੀ, ਕਿਉਂਕਿ ਬਰਸਾਤਾਂ ਤੇ ਜਦੋਂ ਵੀ ਮਾਨਸੂਨ ਆਉਂਦੇ ਨੇ ਤਾਂ ਪਾਣੀਆਂ ਦਾ ਜਿਹੜਾ ਨਹਿਰਾਂ ਦੇ ਵਿੱਚ ਆਉਣਾ ਤੇ ਟੁੱਟਣਾ ਇਹ ਲਾਜ਼ਮੀ ਹੈ?
ਦੇਖੋ ਜੀ, ਗੱਲ ਇਹ ਹੈ ਕਿਉਂਕਿ ਸਾਡੀਆਂ ਸਰਕਾਰਾਂ ਨੇ ਸਭ ਵੋਟ ਰਾਜ ਨੂੰ ਹੀ ਸਿਰਫ ਅਹਿਮੀਅਤ ਦਿੱਤੀ ਹੈ, ਕਿਉਂਕਿ ਜਿਹਦੇ ਵਿੱਚ ਫ੍ਰੀ ਦੀਆਂ ਸਕੀਮਾਂ, ਸਰਕਾਰੀ ਖਜ਼ਾਨੇ ਦੀ ਲੁੱਟ ਆ ਕਾਫੀ ਦੇਰ ਤੋਂ ਲਗਾਤਾਰ ਚੱਲ ਰਹੀ ਹੈ।
ਜੀ। ਹੂੰ ਹੂੰ
ਇਸ ਕਰਕੇ ਸਾਡੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਨੇ ਉਹ ਬਿਲਕੁਲ ਖਤਮ ਹੋ ਗਈਆਂ।
ਹੂੰ
ਇਸ ਕਰਕੇ ਨਾ ਸਾਡੇ ਕੋਈ ਦਰਿਆ, ਨਾ ਕੋਈ ਸਾਡਾ ਡੈਮ, ਨਾ ਕੋਈ ਝੀਲ, ਨਾ ਕੋਈ ਨਹਿਰ, ਨਾ ਕੋਈ ਕੱਸੀ, ਨਾ ਸੂਆ, ਨਾ ਨਾਲਾ, ਕੋਈ ਸਾਫ਼ ਨਹੀਂ ਹੋਇਆ।
ਹੂੰ
ਸਾਨੂੰ ਇਹਨਾਂ ਜਿਹੜੀਆਂ ਫ੍ਰੀ ਦੀਆਂ ਸਕੀਮਾਂ ਨੇ ਇਹਨਾਂ ਬਾਰੇ ਸੋਚਣਾ ਚਾਹੀਦਾ।
ਹੂੰ
ਇਹਨਾਂ ਬਾਰੇ ਸੋਚ ਕੇ ਆਉਣ ਵਾਲੇ ਭਵਿੱਖ ਦੇ ਵਿੱਚ ਇਹੀ ਜਿਹੀ ਕੋਈ ਤਰਾਸਦੀ ਨਾ ਵਾਪਰੇ, ਇਹ ਤਾਂ ਮਤਲਬ ਸਾਨੂੰ ਪਲੈਨਿੰਗਾਂ ਬਣਾਉਣੀਆਂ ਚਾਹੀਦੀਆਂ। ਮਾਨਯੋਗ ਹਾਈ ਕੋਰਟ ਨੇ ਵੀ, Punjab and Haryana high court ਨੇ ਇਹ ਸਪੈਸ਼ਲ ਕਿਹਾ ਵੀ ਤੁਸੀਂ ਇੱਧਰਲੇ ਪਾਸੇ ਇਹ ਧਿਆਨ ਦਿਓ।
ਹੂੰ
ਸਾਡੀਆਂ ਸਰਕਾਰਾਂ ਨੂੰ, ਸਾਡੇ ਵਿਰੋਧੀ ਲੀਡਰਾਂ ਨੂੰ, ਜਿਹੜਾ ਇਹਨਾਂ ਚੀਜ਼ਾਂ ਨੂੰ ਮਤਲਬ ਰਾਜਨੀਤਿਕ ਰੰਗਤ ਦੇਣ ਦੀ ਕੋਸ਼ਿਸ਼ ਕਰਦਾ, ਉਹਦੇ ਉੱਤੇ ਵੀ ਕੋਈ ਮਤਲਬ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਮਾਨਯੋਗ ਕੋਰਟਾਂ ਵੱਲੋਂ, ਤਾਂ ਕਿ ਸਾਡਾ ਜਿਹੜਾ ਆਉਣ ਵਾਲੀ ਪਨੀਰੀ ਹੈ, ਆਉਣ ਵਾਲਾ ਭਵਿੱਖ ਹੈ, ਉਹ ਖਤਰੇ 'ਚ ਨਾ ਹੋਵੇ ਤੇ ਅਸੀਂ ਇਸ ਤਰ੍ਹਾਂ ਦੇ ਜਿਹੜੀਆਂ ਤਰਾਸਦੀਆਂ ਨੇ ਉਹ ਨਾ ਹੰਢਾਈਏ।
ਹੂੰ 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 ਹੂੰ
ਇਹ ਗੱਲ ਕਰ ਵੀ ਅਸੀਂ ਸੱਤਾ ਸੁੱਖ ਮਾਨਣ ਦੇ ਮਾਰੇ ਲੋਕਾਂ ਦੇ ਵਿੱਚ ਖਜ਼ਾਨੇ ਦੀ ਲੁੱਟ ਪਾ ਰੱਖੀ ਹੈ, ਜਿਹਦੀ ਜੇ ਇਹਦੇ ਕਾਰਨ ਸਾਡੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਿਲਕੁਲ ਜ਼ੀਰੋ ਹੋ ਚੁੱਕੇ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਜਿਨ੍ਹਾਂ ਨੇ ਆਪਣੇ ਹੜ੍ਹਾਂ ਦੇ ਹਾਲਾਤਾਂ ਦੇ ਬਾਰੇ ਜਿਹੜੀ ਰਾਏ ਆ ਉਹ ਦਿੱਤੀ ਹੈ। ਉਹਨਾਂ ਦਾ ਵੀ ਕਹਿਣਾ ਸੀ ਕਿ ਬਾਹਠ ਸਾਲ ਦਰਿਆਵਾਂ ਨੂੰ ਸਾਫ਼ ਹੋਇਆਂ ਨੂੰ ਹੋ ਗਿਆ ਹੈ ਤੇ ਜਿਹੜਾ ਪ੍ਰਸ਼ਾਸਨ ਹੈ, ਜਦੋਂ ਪਤਾ ਸਾਨੂੰ ਹਰ ਸਾਲ ਸਾਡੇ ਮਾਨਸੂਨ ਆਉਣੀ ਹੈ ਤੇ ਉਸ ਤੇ ਨਾਲ ਵੀ ਜਿਹੜਾ ਇਹਨੂੰ ਸਫਾਈ ਨਹੀਂ ਕੀਤੀ ਗਈ, ਤੇ ਜਿਹੜੇ ਅੱਜ ਅਸੀਂ ਪੰਜਾਬ ਦੇ ਇਸ ਲੋਕਾਂ ਦੇ ਜੇ ਉਹ ਬੇਘਰ ਹੋ ਗਏ ਨੇ, ਜਿਨ੍ਹਾਂ ਦੇ ਘਰਾਂ ਦੀਆਂ ਨਿਉਆਂ ਤੱਕ ਨਹੀਂ ਲੱਭ ਰਹੀਆਂ, ਜ਼ਮੀਨਾਂ ਤੱਕ ਨਹੀਂ ਲੱਭ ਰਹੀਆਂ, ਪਤਾ ਨਹੀਂ ਉਹ ਜ਼ਮੀਨ ਕਿੰਨੇ ਸਾਲ ਤੱਕ ਉਪਜਾਊ ਨਾ ਹੋਵੇ ਜਾਂ ਪਤਾ ਨਹੀਂ ਕਿੰਨੇ ਲੰਮੇ ਸਮੇਂ ਤੱਕ ਉਹ ਕਿਸੇ ਧਰਮਸ਼ਾਲਾ, ਕਿਸੇ ਸਕੂਲ ਦੇ ਵਿੱਚ ਕਿੱਥੇ ਰਹਿਣਗੇ। ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਬਜ਼ੁਰਗਾਂ ਦੀ ਸਿਹਤ ਖਰਾਬ ਹੋ ਰਹੀ ਹੈ। ਰਾਵੀ ਦਰਿਆ ਦੇ ਕੰਢੇ ਹਾਲੇ ਤੱਕ ਬਿਜਲੀ ਨਹੀਂ ਪਹੁੰਚੀ ਹੈਗੀ, ਜਿੱਥੇ ਕਿ ਸਾਰੀਆਂ ਤਾਰਾਂ ਜਿਹੜੀਆਂ ਟੁੱਟ ਗਈਆਂ ਨੇ ਤੇ ਉੱਥੇ ਬਜ਼ੁਰਗ ਤੇ ਬੱਚਿਆਂ ਦਾ ਮੱਛਰਾਂ ਦੇ ਨਾਲ ਜਿਹੜਾ ਬੇਹੱਦ ਹੀ ਬੁਰਾ ਹਾਲ ਹੈ। ਰੇਸ਼ਮ ਸਿੰਘ ਅਨਮੋਲ ਨੇ ਵੀ, ਸਾਡੇ ਜਿਹੜੇ ਪੰਜਾਬੀ ਮਸ਼ਹੂਰ ਸਿੰਗਰ ਨੇ, ਸੀ ਐਮ ਮਾਨ ਨੂੰ ਐਲਾਨ ਅਪੀਲ ਕੀਤੀ ਸੀ ਕਿ ਜਲਦੀ ਤੋਂ ਜਲਦੀ ਜਿਹੜੀ ਇੱਥੇ ਬਿਜਲੀ ਹੈ ਉਹ ਪਹੁੰਚਾਈ ਜਾਵੇ, ਤਾਂ ਜੋ ਬਜ਼ੁਰਗ ਅਤੇ ਬੱਚੇ ਰਾਤ ਨੂੰ ਸੋ ਨਹੀਂ ਪਾਉਂਦੇ, ਕਮ ਸੇ ਕਮ ਉਹ ਆਪਣੀ ਨੀਂਦ ਤਾਂ ਪੂਰੀ ਕਰ ਸਕਣ। ਕੁਝ ਜ਼ਰੂਰਤ ਦੀਆਂ ਚੀਜ਼ਾਂ ਨੇ ਜੋ ਸਿਰਫ ਲਾਈਟਾਂ ਦੇ ਨਾਲ ਹੀ ਸਾਨੂੰ ਅੰਦਰ ਬਾਹਰ ਜਾਣਾ ਤਾਂ ਉਹਦੇ ਆਸਰੇ ਅਸੀਂ ਜਾ ਸਕੀਏ। ਸੋ ਦੋਸਤੋ, ਜੇਕਰ ਗੱਲ ਕਰਦੇ ਹਾਂ ਹੜ੍ਹ ਦੇ ਹਾਲਾਤਾਂ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਦਿਨ ਰਾਤ ਡਟੇ ਹੋਏ ਨੇ ਤੇ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਆਪਣੇ ਹੱਥਾਂ ਦੇ ਨਾਲ ਹੀ ਪਟਵਾਰਖਾਨਾ ਹੋਵੇ, ਸਕੂਲ ਹੋਵੇ ਜਾਂ ਫਿਰ ਕੋਈ ਪਿੰਡ ਹੋਵੇ, ਖੁਦ ਸਫਾਈ ਕਰਦੇ ਨੇ। ਉੱਥੇ ਹੀ ਲਾਲ ਚੰਦ ਕਟਾਰੂ ਚੱਕ ਜੀ ਵੀ ਕਾਫੀ ਇਲਾਕਿਆਂ ਦੇ ਵਿੱਚ ਜਾ ਕੇ ਖੁਦ ਜਿਹੜੇ ਕਿ ਸਫਾਈ ਕਰਦੇ ਦਿਖਾਈ ਦੇ ਰਹੇ ਨੇ, ਰਾਹਤ ਕਾਰਜਾਂ ਦੇ ਲਈ ਸਮਾਨ ਵੰਡਦੇ ਹੋਏ ਵੀ ਦਿਖਾਈ ਦਿੱਤੇ ਨੇ। ਚਰਨਜੀਤ ਸਿੰਘ ਚੰਨੀ ਜਿਹੜੇ ਕਿ ਬੰਨ ਵੀ ਉਹਨਾਂ ਨੇ ਆਪ ਲਗਾਏ ਨੇ ਤੇ ਲੋਕਾਂ ਦੇ ਘਰ ਘਰ ਜਾ ਕੇ ਜਿਹੜੀ ਉਹਨਾਂ ਦੇ ਹਾਲਾਤਾਂ ਦੇ ਨਾਲ ਗੱਲਬਾਤ ਵੀ ਉਹਨਾਂ ਨੇ ਕੀਤੀ ਹੈ। ਇਹ ਜੋ ਕੁਝ ਜਾਣੇ ਪਹਿਚਾਨੇ ਨਾਮੀ ਚਿਹਰੇ ਨੇ ਜਿਹੜੇ ਕਿ ਅਕਸਰ ਸੋਸ਼ਲ ਮੀਡੀਆ ਦੇ ਵਿੱਚ ਰਾਹਤ ਕਾਰਜਾਂ ਦੇ ਲਈ ਹੁਣ ਇੱਕ ਵੱਖਰੀ ਪਹਿਚਾਣ ਬਣਾ ਕੇ ਪੰਜਾਬ ਦੇ ਨਾਲ ਖੜੇ ਹੋਏ ਨੇ, ਪਰ ਕੁਝ ਅਜਿਹੇ ਚਿਹਰੇ ਨੇ ਜਿਨ੍ਹਾਂ ਦਾ ਸਿਰਫ ਸਿਆਸਤੀ ਰੋਟੀਆਂ ਸੇਕਣ ਦੇ ਲਈ ਜਾਂ ਫਿਰ ਵੋਟਾਂ ਦੇ ਲਈ ਹੀ ਚਿਹਰੇ ਜਿਹੜੇ ਸਾਹਮਣੇ ਆਉਂਦੇ ਨੇ। ਤੇ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਸਲਾ ਹੈ ਕਿ ਬੀਬੀ ਜਗੀਰ ਕੌਰ ਹਲੇ ਤੱਕ ਜਿਹੜੀ ਹੜ੍ਹ ਪੀੜਤ ਇਲਾਕੇ ਦੇ ਵਿੱਚ ਦੇਖਣ ਦੇ ਲਈ ਜਿਹੜੇ ਕਿ ਉਹ ਨਹੀਂ ਮਿਲੇ, ਨਾ ਹੀ ਨਾ ਹੀ ਕੋਈ ਉਹਨਾਂ ਦਾ ਵੱਡਾ ਬਿਆਨ, ਨਾ ਕੋਈ ਪ੍ਰੈਸ ਕਾਨਫਰੰਸ ਤੇ ਨਾ ਹੀ ਕੋਈ ਰਾਹਤ ਕਾਰਜਾਂ ਦੇ ਲਈ ਉਹਨਾਂ ਦਾ ਕੋਈ ਉਪਰਾਲਾ ਆਇਆ ਹੈ। ਸੋ ਜਦੋਂ ਇਹ ਲੁੱਕ ਕੇ ਬੈਠਦੇ ਨੇ ਉਦੋਂ ਤਕਲੀਫ ਹੁੰਦੀ ਹੈ ਕਿ ਜਦੋਂ ਵੋਟਾਂ, ਸਾਡੀਆਂ ਵੋਟਾਂ ਲੈਣ ਦੇ ਲਈ ਤੁਸੀਂ ਸਾਡੇ ਡੋਰ ਟੂ ਡੋਰ ਆ ਕੇ ਹੱਥ ਬੰਨ੍ਹ ਕੇ ਅਪੀਲ ਕਰਦੇ ਹੋ, ਤੇ ਜਦੋਂ ਸਾਡੇ ਤੇ ਮੁਸੀਬਤ ਹੈ, ਸਾਡੀ ਬਾਂਹ ਨਹੀਂ ਫੜੀ, ਤਾਂ ਤੁਸੀਂ ਕਿਸ ਮੂੰਹ ਦੇ ਨਾਲ ਵੋਟਾਂ ਲੈਣ ਜਾਵੋਗੇ? ਇਸ ਚੀਜ਼ ਦਾ ਇਸ ਵਾਰ ਜ਼ਰੂਰ ਖਿਆਲ ਰੱਖ ਲੈਣਾ। ਸੋ ਦੋਸਤੋ, ਇਹ ਸੀ ਅੱਜ ਗਿਆਰਾਂ ਵਜੇ ਦੀ ਸਾਡੀ ਲਾਈਵ ਦੀ ਅਪਡੇਟ, ਤੇ ਨਵਾਂ ਕੋਈ ਹੋਰ ਜਲਦੀ ਮੁੱਦਾ ਲੈ ਕੇ ਅਸੀਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ।